ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਨਾ ਆਪਣੀ ਗੱਡੀ ਅੱਜ ਨਾ ਕਣੀ ਦੀ ਭਰ ਕੇ ਮਿੱਲ 'ਚ ਲੈ ਕੇ ਆਇਆ ਸੀ ਤੇ ਨਾ ਪਰਮਾਤਮਾ ਨੇ ਨਾ ਖਾਣੇ ਵਾਲੇ ਦਾ ਨਾਂ ਨਾ ਉਹਦੇ ਦਾਣੇ ਦਾਣੇ 'ਤੇ ਲਿਖਿਆ ਹੁੰਦਾ। ਦੇਖੋ, ਉੱਪਰੋਂ ਮੀਂਹ ਵੀ ਚੱਲ ਪਿਆ ਪੂਰਾ ਹੈ, ਮੀਂਹ ਵੀ ਚੱਲੀ ਜਾਂਦਾ ਅਤੇ ਉੱਪਰੋਂ ਨਾ ਇੱਕ ਦੇਖੋ ਮਹਾਰਾਜ ਦਾ ਕਰਿਸ਼ਮਾ, ਮੇਰੀ ਨਾ ਗੱਡੀ 'ਚੋਂ ਕਣੀ ਚੋਂਦੀ ਸੀਗੀ, ਉਰੇ ਆਣ ਕੇ ਚੋਣ ਲੱਗੀ ਹੈ ਨਾ, ਕਿਰ ਲੱਗੀ ਥੱਲੇ, ਕਣੀ ਕਿਰਨ ਲੱਗੀ, ਕਣੀ ਜਿਹੜੀ ਹੁੰਦੀ ਚੌਲਾਂ ਦੀ ਉਹ ਕਿਰਨ ਲੱਗੀ। ਕਹਿੰਦਾ ਮੈਂ ਦੇਖੋ ਗੱਡੀ ਦੇ ਜਮਾਂ ਥੱਲੇ, ਜਦੋਂ ਤਾਂ ਇੱਥੇ ਮੈਂ ਲੈ ਕੇ ਆਇਆ ਸੀ ਗੱਡੀ, ਇੱਥੇ ਕੋਈ ਵੀ ਕੀੜੀ ਨਹੀਂ ਸੀ, ਹੈਂ, ਕੋਈ ਵੀ ਕੁਛ ਨਹੀਂ ਸੀਗਾ। ਅਤੇ ਬਈ ਹੁਣ ਤੁਸੀਂ ਵੇਖ ਸਕਦੇ ਹੋ ਜਮਾਂ ਜਿੱਥੋਂ ਦੀ ਗੱਡੀ ਦਾ ਟਾਇਰ ਲੰਘਿਆ ਉੱਥੋਂ ਦੀ ਦੇਖੋ ਕੀੜੀਆਂ ਨੇ ਆਪਣਾ ਘੁਣ ਕੀਤਾ ਗੱਡੀ ਦੇ ਥੱਲੇ ਕਿ ਸਾਡਾ ਬਚਾਅ ਹੋ ਸਕੇ, ਹੈ ਨਾ। ਅਤੇ ਦੇਖੋ ਤੇ ਜਿਹੜੀ ਕਣੀ ਡਿੱਗੀ ਸੀਗੀ ਉਹ ਕੱਲੀ ਕੱਲੀ ਚੁੱਕ ਕੇ ਨਾ ਖਾ ਰਹੀਆਂ ਨੇ, ਹੈਂ। ਇਹ ਪਰਮਾਤਮਾ ਨੇ ਨਾ ਇੱਕ ਨਾ ਖਾਣ ਵਾਲੇ ਦਾ ਹਰ ਇੱਕ ਚੀਜ਼ 'ਤੇ ਨਾਂ ਲਿਖਿਆ ਹੁੰਦਾ। ਦੇਖੋ, ਸਭ ਆਪਣਾ ਘਰ ਭਰ ਲਿਆ ਇਸ ਟਾਈਮ।